ਮੇਨ ਸਾਡੀ ਪ੍ਰੋਬਲਮ ਇਹੀ ਹੈ ਕਿ ਜਿਹੜੀ ਸਾਡੀ 4.5 ਮਹੀਨੇ ਪੰਜਾਂ ਦੀ ਤਨਖਾਹ ਆ, ਉਹਦਾ ਕੋਈ ਹੱਲ ਨਹੀਂ ਹੋ ਰਿਹਾ। ਉਹ ਕਿਸੇ ਦਾ 2 ਲੱਖ ਬਣਦਾ, ਕਿਸੇ ਦਾ ਲੱਖ ਬਣਦਾ, ਵਿੱਚ ਸਾਡੇ ਲੇਬਰ ਵਾਲੇ ਆ 10-10 ਹਜ਼ਾਰ ਵਾਲੇ ਬੰਦੇ, ਉਹਨਾਂ ਨੇ ਕਿੱਦਾਂ ਕੰਮ ਚਲਾਇਆ ਹੋਊਗਾ। ਸਾਡੀ ਤਾਂ ਮਿੱਲ ਦੇ ਪ੍ਰਬੰਧਨ ਨੂੰ ਇਹੀ ਸਾਡੇ ਤਾਂ ਹੱਥ ਜੋੜ ਕੇ ਬੇਨਤੀ ਆ GM ਸਾਹਿਬ ਨੂੰ ਵੀ ਕਿ ਸਾਡੇ ਜਿਹੜੇ ਪੈਸੇ ਆ ਉਹ ਦਵਾਏ ਜਾਣ।
ਸਾਲ ਤੋਂ ਕੰਮ ਕਰ ਰਿਹਾ ਇੱਥੇ, ਕੋਈ 7 ਸਾਲ ਤੋਂ ਕਰ ਰਿਹਾ, ਕੋਈ 8 ਸਾਲ ਤੋਂ ਕਰ ਰਿਹਾ। ਲਗਭਗ 60 ਜਣੇ ਬੰਦੇ ਆਪਣੇ ਹੈਗੇ ਆ ਵਿਦ ਲੇਬਰ, ਜਿਹਨੇ ਸਾਡੇ ਹੈਲਪਰ ਹੈ ਜਾਂ ਕੋਈ ਇੰਜੀਨੀਅਰ ਹੈ, ਕੋਈ ਆਪਰੇਟਰ ਹੈ, ਮਿਲਾ ਕੇ 60 ਬੰਦੇ ਸਾਡੇ ਹੈਗੇ ਆ।
ਸੈਲਰੀ ਤਾਂ ਸਾਡੀ ਬਹੁਤ ਜ਼ਰੂਰੀ ਆ ਅੱਜ ਦੇ ਟਾਈਮ ਦੇ ਵਿੱਚ। ਗਾਹਾਂ ਸਾਡੀ ਜੌਬ ਦੀ ਵੀ ਸਾਨੂੰ ਫਿਕਰ ਆ, ਕਿਉਂਕਿ ਕੋਈ ਬੰਦਾ ਸਾਡੇ ਦੇ ਵਿੱਚ ਇਹੋ ਜਿਹਾ ਨਹੀਂ ਹੈਗਾ ਜਿਹੜਾ ਨਾ ਵਿਆਹਿਆ ਹੋਵੇ। ਇਸ ਸਮੇਂ ਦੇ ਵਿੱਚ ਸਭ ਨੂੰ ਲੋੜ ਆ, ਪੰਜੀ ਪੰਜੀ ਦੀ ਲੋੜ ਆ, ਠੀਕ ਆ ਜੀ।
ਕੋਈ ਅਸੀਂ ਕੋਈ ਤਗੜੇ ਘਰ ਤੋਂ ਨਹੀਂ ਹੈਗੇ, ਸਭ ਨੋਰਮਲ
ਜੀ
ਕੋਈ ਇੱਦਾਂ ਦਾ ਬੰਦਾ ਨਹੀਂ ਹੈਗਾ।
ਪਰਿਵਾਰਾਂ ਤੋਂ ਹੈ, ਸਾਰਿਆਂ ਨੂੰ ਜ਼ਰੂਰਤ ਹੈ। ਜੇ ਅਸੀਂ ਤਗੜੇ ਘਰ ਹੁੰਦੇ ਫਿਰ ਇੱਦਾਂ ਕੰਮ ਨਾ ਕਰਦੇ ਅਸੀਂ। ਇੱਥੇ ਆ ਕੇ ਵਰਕਰ ਕਰ ਰਿਹਾ, ਕੋਈ 40 ਆ, ਕੋਈ 10 ਆ, ਕੋਈ 15 ਆ।
ਵਰਕਰ ਨੇ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹੁਣ ਬੰਦੇ ਸਾਡੇ 10-10 ਹਜ਼ਾਰ ਦੇ ਕੰਮ ਕਰ, ਘਰ ਕਿੱਦਾਂ ਚੱਲਦਾ?
ਸੁਪਰਡੈਂਟ ਸਾਹਿਬ ਨੇ ਵੀ ਕਿਹਾ ਸੀਗਾ ਵੀ ਤੁਸੀਂ ਸਾਈਡ 'ਤੇ ਬੈਠੋ, ਵੀ ਜਦੋਂ ਵੀ ਕੋਈ ਤੁਹਾਡੇ ਨਾਲ ਗੱਲ ਹੋਊਗੀ ਤੁਹਾਨੂੰ ਦੱਸ ਦਾਂਗੇ। ਸਾਨੂੰ ਬੈਠਿਆਂ ਨੂੰ 12-13 ਦਿਨ ਹੋ ਗਏ, ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ, ਕੋਈ ਗੱਲਬਾਤ ਨਹੀਂ।
12-13 ਦਿਨਾਂ ਤੋਂ ਕੋਈ ਗੱਲਬਾਤ ਨਹੀਂ।
ਮਾੜੀ ਮੋਟੀ ਗੱਲਬਾਤ ਹੁੰਦੀ ਆ ਵੀ ਹਾਂ ਉਹਨਾਂ ਨਾਲ ਸਾਡੀ ਗੱਲ ਹੋ ਗਈ, ਨਹੀਂ ਹੋਈ, ਉੱਪਰੋਂ ਕੋਈ ਜਵਾਬ ਨਹੀਂ। ਜਿਹੜੇ ਸਾਡੇ ਮਾਲਕ ਆ ਨਾ ਉਹ ਕੋਈ ਜਵਾਬ ਦੇ ਰਿਹਾ, ਨਾ ਸਾਨੂੰ ਇਹ ਦੱਸ ਰਹੇ ਆ।
ਭਾਜੀ, ਭਿਆਨਕ ਸਿੱਟੇ ਨਿਕਲਣੇ ਆ, ਕੁਦਰਤੀ ਮਾਰ ਤਾਂ ਪਹਿਲੇ ਕਿਸਾਨਾਂ ਤੇ ਪਈ ਹੋਈ ਆ ਹੜ੍ਹਾਂ ਦੀ।
ਜੀ ਜੀ ਬਿਲਕੁਲ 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 ਜੀ।
ਨੰਬਰ 2 ਤੇ ਆ ਗੰਨਾ ਸਾਡਾ ਸੀਜ਼ਨ ਜਿਹੜਾ ਇਹ ਪੜਾਈ ਸੀਜ਼ਨ ਤਾਂ ਸ਼ੁਰੂ ਆ, ਸਤੰਬਰ ਚੱਲ ਪਿਆ, ਮੂਹਰੇ ਅਕਤੂਬਰ ਆ ਗਿਆ ਜੀ, ਅਕਤੂਬਰ ਨਵੰਬਰ ਦੇ ਵਿੱਚ ਸ਼ੁਰੂ ਹੋ ਜਾਣਾ। ਇਹ ਕਿਸਾਨਾਂ ਲਈ, ਇਹ ਸਾਡੇ ਲਈ ਨਹੀਂ ਇਕੱਲੀ ਔਖੀ ਹੈਗੀ, ਇਹ suger mill ਵੀ ਔਖੀ ਹੈ ਤੇ ਗਾਹਾਂ ਆਉਣ ਵਾਲੇ ਸਾਡੇ ਕਿਸਾਨ ਜਿਹੜੇ ਵੀਰ ਆ ਉਹਨਾਂ ਲਈ ਵੀ ਔਖੀ ਆ।
ਸਤਿ ਸ਼੍ਰੀ ਅਕਾਲ ਦੋਸਤੋ, pb32 Nawanshahr ਦੇਖ ਰਹੇ ਹੋ। ਸਾਥੀਓ, ਇਸ ਵੇਲੇ ਅਸੀਂ suger mill ਮੌਜੂਦ ਹੈ। ਇਹ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਗੰਨੇ ਦਾ ਜਿਹੜਾ ਸੀਜ਼ਨ ਆ ਸਟਾਰਟ ਹੋਣ ਵਾਲਾ ਹੈ, ਤੇ ਇਸ ਦੇ ਦੇਖਦੇ ਦੇਖਦੇ ਤੁਸੀਂ ਦੇਖ ਸਕਦੇ ਮੇਰੇ ਬੈਕ ਸਾਈਡ ਸਕਰੀਨ ਤੇ ਕਿ suger mill ਦੇ ਪਲਾਂਟ ਨੂੰ ਲੋਕ ਲਾ ਦਿੱਤਾ ਗਿਆ ਹੈ, ਤੇ ਜਿਹੜੇ ਇੱਥੇ ਦੇ ਜਿੰਨੇ ਵੀ ਵਰਕਰਸ ਨੇ ਉਹਨਾਂ ਦੀ ਇੱਕ ਇਹ ਵੀ ਕੰਪਲੇਂਟ ਆ ਕਿ ਉਹਨਾਂ ਨੂੰ ਪਿਛਲੇ 4-5 ਮਹੀਨੇ ਤੋਂ ਸੈਲਰੀ ਮਿਲੀ, ਕਿ ਜੋ ਕਿ ਬੜੇ ਪਰੇਸ਼ਾਨ ਨੇ ਕਿ ਇੱਥੇ ਬੈਠੇ ਇਕੱਠੇ ਹੋ ਕੇ ਬੈਠੇ ਹੋਏ ਆ। ਉਹਨਾਂ ਵਰਕਰਾਂ ਨਾਲ ਤੁਹਾਡੀ ਗੱਲਬਾਤ ਵੀ ਕਰਾਉਂਦੇ ਆ।
ਖਾਲਸਾ ਵਾਹਿਗੁਰੂ ਫਤਿਹ।
ਵੀਰ ਆਪਣਾ ਜੀ। ਜੀ
ਮੇਰਾ ਨਾਮ ਭਾਜੀ ਪਰਮਿੰਦਰ ਸਿੰਘ ਆ ਅਤੇ ਮੈਂ ਆਪਣੇ ਪਿੱਛੇ NPPL ਸਾਡਾ ਪਲਾਂਟ NPPL, ਇੱਥੇ 7 ਕੁ ਸਾਲ ਤੋਂ ਕੰਮ ਕਰ ਰਿਹਾ, 6-7 ਸਾਲ ਤੋਂ।
ਜੀ ਜੀ
ਅਤੇ ਇੱਥੇ ਭਾਜੀ ਹੁਣ ਪ੍ਰੋਬਲਮ ਸਾਡੀ ਇਹ ਬਣ ਗਈ ਆ ਸਾਰਿਆਂ ਦੀ
ਜੀ
ਕਿ ਇਹ NPPL plant ਦਾ ਪਿੱਛੇ 3-4 ਮਹੀਨਿਆਂ ਤੋਂ ਇੱਥੇ ਤਾਂ ਇੱਕ ਤਾਂ ਇਲੈਕਟ੍ਰੀਸਿਟੀ ਕੱਟੀ ਗਈ ਸਾਡੀ, ਉਹ ਤੋਂ ਬਾਅਦ ਸਾਡੀ ਜਿਹੜੀ ਸੈਲਰੀ ਆ, ਉਹ ਤਨਖਾਹ ਸਾਡੀ ਜਿਹੜੀ ਆ ਉਹ 4 ਮਹੀਨਿਆਂ ਤੋਂ ਨਹੀਂ ਆਈ, ਪੰਜਵਾਂ ਮਹੀਨਾ ਲੱਗ ਗਿਆ। ਅਤੇ ਹੁਣ ਅਸੀਂ ਆਪਣੇ ਮਾਲਕਾਂ ਮੈਨੇਜਮੈਂਟ ਨਾਲ ਰਾਬਤਾ ਕਰਦੇ ਹਾਂ, ਮਾਲਕਾਂ ਨਾਲ ਰਾਬਤਾ ਕਰਦੇ ਹਾਂ, ਸਾਨੂੰ ਕੋਈ ਉੱਪਰੋਂ ਖਬਰ ਨਹੀਂ ਮਿਲਦੀ।
ਤੇ ਅਸੀਂ ਤਾਂ GM ਸਾਹਿਬ ਨੂੰ ਮਿਲੇ ਪਰ ਆਪਣੇ suger mill ਦੇ ਨੂੰ, ਉਹ ਸਾਨੂੰ ਕਹਿ ਤਾਂ ਰਹੇ, ਪਰ ਸਾਨੂੰ ਆਸ਼ਵਾਸਨ ਦਵਾ ਰਹੇ, ਕੋਈ ਗੱਲ ਨਹੀਂ, ਜਿਹੜੇ ਬੰਦੇ ਜਿੰਨੇ ਵੀ ਪਲਾਂਟ 'ਚ ਕੰਮ ਕਰਦੇ ਸੀ ਉਹ ਸਾਰੇ ਬੰਦਿਆਂ ਨੂੰ ਅਸੀਂ ਇੱਥੇ ਨੌਕਰੀ 'ਤੇ ਰੱਖਾਂਗੇ। ਪਰ ਲੇਕਿਨ ਜਿਹੜੀ ਮੇਨ ਸਾਡੀ ਪ੍ਰੋਬਲਮ ਇਹੀ ਹੈ ਕਿ ਜਿਹੜੀ ਸਾਡੀ 4.5 ਮਹੀਨੇ ਪੰਜਾਂ ਦੀ ਤਨਖਾਹ ਆ, ਉਹਦਾ ਕੋਈ ਹੱਲ ਨਹੀਂ ਹੋ ਰਿਹਾ।
ਜੀ
ਉਹ ਕਿਸੇ ਦਾ 2 ਲੱਖ ਬਣਦਾ, ਕਿਸੇ ਦਾ ਲੱਖ ਬਣਦਾ, ਵਿੱਚ ਸਾਡੇ ਲੇਬਰ ਵਾਲੇ ਆ 10-10 ਹਜ਼ਾਰ ਵਾਲੇ ਬੰਦੇ, ਉਹਨਾਂ ਨੇ ਕਿੱਦਾਂ ਕੰਮ ਚਲਾਇਆ ਹੋਊਗਾ। ਸਾਡੀ ਤਾਂ ਮਿੱਲ ਦੇ ਪ੍ਰਬੰਧਨ ਨੂੰ ਇਹੀ ਸਾਡੇ ਤਾਂ ਹੱਥ ਜੋੜ ਕੇ ਬੇਨਤੀ ਆ GM ਸਾਹਿਬ ਨੂੰ ਵੀ ਕਿ ਸਾਡੇ ਜਿਹੜੇ ਪੈਸੇ ਆ ਉਹ ਦਵਾਏ ਜਾਣ। ਬਸ ਸਾਡੀ ਇਹੀ ਗੁਜ਼ਾਰਿਸ਼ ਆ ਵੀ ਸਾਡੇ ਜਿਹੜੇ ਪੈਸੇ ਜਲਦੀ ਜਲਦੀ ਦਵਾਈ ਜਾਣ। ਲੇਕਿਨ ਚੈੱਕ ਪ੍ਰੋਬਲਮ ਇੱਕ ਹੋਰ ਹੈ, ਜੇ ਸਾਡਾ ਪਲਾਂਟ ਜ਼ਰੂਰੀ ਚੱਲਣਾ ਚਾਹੀਦਾ।
ਜੀ
ਜੇ ਸਾਡਾ ਪਲਾਂਟ ਨਹੀਂ ਚੱਲਦਾ, ਇਹ ਪਲਾਂਟ suger mill ਦੇ ਨਾਲ ਕੰਬਾਈਨਡ ਆ, ਜੁੜਿਆ ਆ। ਜੇ ਪਲਾਂਟ ਨਹੀਂ ਚੱਲਦਾ ਤਾਂ suger mill ਨਹੀਂ ਚੱਲਦੀ, ਅਤੇ ਮੂਹਰੇ ਸੀਜ਼ਨ ਸਾਡਾ ਪੜਾਈ ਦਾ ਆ ਗਿਆ, ਸਾਡੇ ਜ਼ਿਮੀਂਦਾਰ ਭਰਾ ਕਿੰਨੇ ਪਰੇਸ਼ਾਨ ਹੋਣਗੇ। ਪਹਿਲਾਂ ਹੀ ਦੁਖੀ ਉਹ ਤਾਂ ਹੜ੍ਹ ਦੇ ਨਾਲ ਹੋਰ ਪ੍ਰੋਬਲਮ ਸ਼ੁਰੂ ਹੋ ਗਈ ਹੈ। ਇਸ ਕਰਕੇ ਇਹ ਜਿੰਨੇ ਵੀ ਸਾਰਾ ਹੀ ਇੱਕ ਸਰਕਲ ਸਰੀਰ ਵਿੱਚ ਜੁੜਿਆ ਆ, ਉਹਦੇ ਕਰਕੇ ਅਸੀਂ ਤਾਂ ਇਹੀ ਕਹਿੰਦੇ ਕਿ ਸਾਡੀ ਜਿਹੜੀ ਸੈਲਰੀ ਆ ਦਵਾਈ ਜਾਵੇ ਤਾਂ ਅਸੀਂ ਆਪਣਾ ਦੁਬਾਰਾ ਕੰਮ 'ਤੇ ਜਾਈਏ, ਕੰਮ ਕਰੀਏ।
ਕਿੰਨੇ ਬੰਦੇ ਟੋਟਲ ਆ ਜਿਨ੍ਹਾਂ ਦੀ ਸੈਲਰੀਆਂ ਰੁਕੀਆਂ ਹੋਈਆਂ?
ਇਹ ਚਾਰ
ਲਗਭਗ
60-70 ਬੰਦੇ ਆਉਣਗੇ।
60 ਦੇ ਕਰੀਬ ਬੰਦੇ ਹੈ ਜੀ।
ਜੀ।
ਅੱਛਾ ਜੀ,
ਕੋਈ ਬੰਦਾ 15 10 ਸਾਲ ਤੋਂ ਕੰਮ ਕਰ ਰਿਹਾ ਇੱਥੇ, ਕੋਈ 7 ਸਾਲ ਤੋਂ ਕਰ ਰਿਹਾ, ਕੋਈ 8 ਸਾਲ ਤੋਂ ਕਰ ਰਿਹਾ। ਲਗਭਗ 60 ਜਣੇ ਬੰਦੇ ਆਪਣੇ ਹੈਗੇ ਹੈ ਵਿਦ ਲੇਬਰ, ਜਿਹਨੇ ਸਾਡੇ ਹੈਲਪਰ ਹੈ ਜਾਂ ਕੋਈ ਇੰਜੀਨੀਅਰ ਹੈ, ਕੋਈ ਆਪਰੇਟਰ ਹੈ, ਮਿਲਾ ਕੇ 60 ਬੰਦੇ ਸਾਡੇ ਹੈਗੇ ਹੈ।
ਤੁਹਾਨੂੰ ਪਹਿਲਾਂ ਕੋਈ ਇੰਟੀਮੇਸ਼ਨ ਵੀ ਦਿੱਤੀ ਗਈ ਸੀ ਕਿ ਯਾਨੀ ਕਿ ਪਲਾਂਟ ਬੰਦ ਹੋ ਜਾਏਗਾ ਜਾਂ ਕੁਛ ਇੱਦਾਂ?
ਨਹੀਂ, ਬਿਲਕੁਲ ਨਹੀਂ ਜੀ, ਨਹੀਂ।
ਨਹੀਂ, ਕੋਈ ਇੰਟੀਮੇਸ਼ਨ ਨਹੀਂ ਹੋਈ। ਸਭ ਇਹ ਹੈ ਕਿ ਸਾਨੂੰ ਜਿਸ ਦਿਨ ਇੱਕ ਦਿਨ ਸ਼ੂਗਰ ਫੈਡ ਆਈ ਹੈ, ਕੋਈ ਇਹਨਾਂ ਦੇ ਵਰਕਰ ਉੱਪਰਲੇ ਇਹਨਾਂ ਦੇ ਮੈਨੇਜਮੈਂਟ ਆਈ ਹੈ, ਉਹਨਾਂ ਨੇ ਆ ਕੇ ਇੱਥੇ ਆਪਣੇ ਲੈਟਰ ਲਗਾ ਕੇ ਲੋਕ ਲਗਾਤਾ, ਸਾਨੂੰ ਉਸ ਦਿਨ ਇੰਟੀਮੇਸ਼ਨ ਹੋਈ ਹੈ। ਇਹਨਾਂ ਨੇ ਕਿਹਾ ਅਸੀਂ ਪਲਾਂਟ ਟੇਕ ਓਵਰ ਕਰ ਲਿਆ।
ਲੋਕ ਕਦੋਂ ਲਾਇਆ ਗਿਆ ਇੱਥੇ?
ਲੋਕ ਲੱਗਣ ਲੱਗ 1 ਸਤੰਬਰ ਨੂੰ, 10 ਦਿਨ 11 ਦਿਨ ਹੋ ਰਹੇ ਆ।
1 1 ਸਤੰਬਰ ਨੂੰ ਲੋਕ ਲੱਗ ਗਿਆ। ਉਸ ਤੋਂ ਬਾਅਦ ਹੀ ਯਾਨੀ ਕਿ ਜਦੋਂ ਦਾ ਬੰਦ ਹੋ ਗਿਆ, ਉਸ ਤੋਂ ਬਾਅਦ ਯਾਨੀ ਕਿ ਤੁਸੀਂ ਕੰਮ ਤੇ ਨਹੀਂ ਇੱਥੇ ਗਏ?
ਨਹੀਂ, ਸਾਨੂੰ ਬਿਜਲੀ ਬੰਦ ਹੋਈ ਨੂੰ, ਸਾਡੀ ਜਿਹੜੀ ਇਲੈਕਟ੍ਰੀਸਿਟੀ PCL ਨੇ ਬੰਦ ਕਰੀ ਹੈ, ਉਹ ਸਾਨੂੰ 2 ਮਹੀਨੇ ਹੋ ਗਏ ਆ।
ਅੱਛਾ ਜੀ।
ਉਸ ਟਾਈਮ ਤੋਂ ਹੀ ਜਿਹੜਾ ਕੰਮ ਸਾਡਾ ਬੰਦ ਹੈ।
ਬੰਦ ਹੋ ਗਿਆ।
ਤੇ ਹੁਣ ਤੁਹਾਡੀ ਮੇਨ ਜਿਹੜੀ ਮੰਗ ਜਿਹੜੀ ਹੈਗੀ
ਮੇਨ ਸੈਲਰੀ, PF।
ਸਾਡੀ ਸੈਲਰੀਆਂ, ਜਿਹੜੀ ਤਨਖਾਹਾਂ ਸਾਡੀਆਂ, ਅਤੇ ਸਾਡਾ 7-8 ਮਹੀਨੇ ਦਾ PF ਹੈ
ਜੀ?
PF।
ਅਤੇ 4 ਮਹੀਨੇ ਸਾਡੀ ਤਨਖਾਹ ਨੇ।
ਭਾਜੀ, ਮੇਨ ਗੱਲ ਜੌਬ ਦੀ ਵੀ ਆ ਗਾਹਾਂ
ਆ ਜਾਓ ਭਾਜੀ, ਅੱਗੇ ਆ ਜਾਓ ਤੁਸੀਂ, ਮਾੜਾ ਅੱਗੇ ਆ ਜਾਓ। ਆ ਜਾਓ ਵੀਰੇ, ਆ ਜਾਓ, ਆ ਜਾਓ, ਅੱਗੇ ਆ ਜਾਓ, ਅੱਗੇ ਆ ਕੇ ਦੱਸੋ ਕੀ ਕਹਿੰਦੇ
ਜਿਹੜੀ ਭਾਜੀ ਸਾਨੂੰ ਕੱਲੀ ਸੈਲਰੀ ਦੀ ਨਹੀਂ, ਸੈਲਰੀ ਤਾਂ ਸਾਡੀ ਬਹੁਤ ਜ਼ਰੂਰੀ ਆ ਅੱਜ ਦੇ ਟਾਈਮ ਦੇ ਵਿੱਚ। ਗਾਹਾਂ ਸਾਡੀ ਜੌਬ ਦੀ ਵੀ ਸਾਨੂੰ ਫਿਕਰ ਆ, ਕਿਉਂਕਿ ਕੋਈ ਬੰਦਾ ਸਾਡੇ ਦੇ ਵਿੱਚ ਇਹੋ ਜਿਹਾ ਨਹੀਂ ਹੈਗਾ ਜਿਹੜਾ ਨਾ ਵਿਆਹਿਆ ਹੋਵੇ। ਇਸ ਸਮੇਂ ਦੇ ਵਿੱਚ ਸਭ ਨੂੰ ਲੋੜ ਆ,
ਭਾਜੀ
ਕੋਈ ਅਸੀਂ ਕੋਈ ਤਗੜੇ ਘਰ ਤੋਂ ਨਹੀਂ ਹੈਗੇ, ਸਭ
ਪੰਜੀ ਪੰਜੀ ਦੀ ਲੋੜ ਆ, ਠੀਕ ਆ ਜੀ।
ਜੀ?
ਨੋਰਮਲ ਪਰਿਵਾਰਾਂ ਤੋਂ ਹੈ, ਸਾਰਿਆਂ ਨੂੰ ਜ਼ਰੂਰਤ ਹੈ।
ਕੋਈ ਇੱਦਾਂ ਦਾ ਬੰਦਾ ਨਹੀਂ ਹੈਗਾ।
ਜੇ ਅਸੀਂ ਤਗੜੇ ਘਰ ਹੁੰਦੇ ਫਿਰ ਇੱਦਾਂ ਕੰਮ ਨਾ ਕਰਦੇ। ਅਸੀਂ ਇੱਥੇ ਆ ਕੇ ਵਰਕਰ ਕਰ ਰਹੇ ਆ, ਕੋਈ 40
ਵਰਕਰ ਨਾਲ ਬਿਲਕੁਲ ਬਿਲਕੁਲ ਸਹੀ ਗੱਲ ਹੈ, ਬਿਲਕੁਲ।
ਅਸੀਂ ਜਦੋਂ ਵੀ ਕੋਈ ਇਹਨਾਂ ਨਾਲ
ਆ, ਕੋਈ 10 ਆ, ਕੋਈ 15 ਆ। ਹੁਣ ਬੰਦੇ ਸਾਡੇ 10-10 ਹਜ਼ਾਰ ਦੇ ਕੰਮ ਕਰ ਘਰ ਕਿੱਦਾਂ ਚੱਲਦਾ ਹੋਊਗਾ ਉਹਨਾਂ ਦਾ?
ਸਾਨੂੰ ਜਿਹੜੀ ਮੇਨ ਗੱਲ ਆ ਜੀ, ਅਸੀਂ ਜਦੋਂ ਕੋਈ ਸੈਲਰੀ ਦੀ ਗੱਲ ਕਰਦੇ ਆ ਨਾ, ਤਾਂ ਸਾਨੂੰ ਕੋਈ ਠੋਸ ਸਬੂਤ ਨਹੀਂ ਦਿੱਤਾ ਜਾਂਦਾ। ਦੂਜੀ ਗੱਲ, ਸਾਨੂੰ ਇਹਨਾਂ ਨੇ ਕਿਹਾ ਸੀਗਾ ਵੀ ਤੁਹਾਨੂੰ ਅਸੀਂ ਕੁਛ ਮੁੰਡੇ ਇੰਜੀਨੀਅਰ ਲੈਵਲ ਦੀ ਪੋਸਟ 'ਤੇ ਆ, ਕੋਈ ਹੈਲਪਰ ਆ, ਕੋਈ ਕੁਛ ਆ, ਸਾਨੂੰ ਕਿਹਾ ਸੀ ਕਮਰੇ ਬਿਠਾਇਆ ਜਾਊਗਾ ਤੁਹਾਨੂੰ ਇੱਕ ਵਧੀਆ ਸਾਈਡ 'ਤੇ। ਅਤੇ ਹੁਣ ਸਾਨੂੰ ਇਹਨਾਂ ਨੇ ਇੱਕ ਸਾਈਡ 'ਤੇ ਟੀਨ ਵਾਲੇ ਕਮਰੇ ਬਿਠਾਤਾ ਆ ਅਤੇ ਨਾ ਸਾਡੀ ਕੋਈ ਸੁਣਵਾਈ ਆ। ਰੋਜ਼ ਅਸੀਂ ਉਰੇ ਆ ਕੇ ਬਹਿ ਜਾਂਦੇ ਹਾਂ। ਜਾਂ ਤਾਂ ਸਾਨੂੰ ਦੱਸਣ ਵੀ ਅਸੀਂ ਤੁਹਾਨੂੰ ਜੁਆਇਨ ਕਰਵਾ ਰਹੇ ਹਾਂ, ਵੀ ਤੁਹਾਨੂੰ ਭਾਈ ਲੈਟਰ ਦੇਵਾਂਗੇ, ਸੈਲਰੀ ਦੇਵਾਂਗੇ, ਕੋਈ ਗੱਲ ਨਹੀਂ। ਅਸੀਂ ਸੈਲਰੀ ਇਹ ਵੀ ਨਹੀਂ ਕਹਿੰਦੇ ਵੀ ਇਕੱਠੀ 4 ਮਹੀਨੇ ਦੀ ਦੇ ਦਿਓ, ਚਲੋ ਕੋਈ ਸਟਰਕਚਰ ਬਣਾ ਲਓ ਵੀ ਇੱਕ ਮਹੀਨੇ ਦੀ ਹੁਣ ਦੇ ਦਿਓ, 2 ਮਹੀਨੇ ਸਾਨੂੰ ਦੀਵਾਲੀ ਨੂੰ ਦੇ ਦਿਓ ਅਤੇ ਅੱਗੇ ਜਦੋਂ ਪਲਾਂਟ ਦਾ ਰੈਵਨਿਊ ਆਊਗਾ ਸਾਨੂੰ ਉਦੋਂ ਦੇ ਦਿਓ। ਕੋਈ ਗੱਲ ਤਾਂ ਕੋਈ ਕਰੇ, ਕੋਈ ਗੱਲੇ ਨਹੀਂ ਕਰ ਰਿਹਾ। ਅਸੀਂ ਬੈਠੇ ਉਰੇ ਕਮਲਿਆਂ ਵਾਂਗੂ ਆਏ ਜਾਂਦੇ ਹਾਂ। ਜੇ ਸਾਨੂੰ ਕੋਈ ਨਹੀਂ ਗੱਲ ਦੱਸਣੀ, ਕੋਈ ਜਵਾਬ ਤਾਂ ਦਿਓ ਵੀ ਭਾਈ ਤੁਸੀਂ ਜਾਓ, ਅਸੀਂ ਬੰਦਾ ਹੋਰ ਰੱਖ ਲਾਂਗੇ। ਕੋਈ ਗੱਲੇ ਨਹੀਂ ਕਰ ਰਿਹਾ ਕਿ ਅਸੀਂ ਰੋਜ਼ ਆ ਜਾਂਦੇ ਹਾਂ, ਰੋਜ਼ ਕਮਲਿਆਂ ਵਾਂਗੂ ਘਰੇ ਚੱਲ ਜਾਂਦੇ ਹਾਂ, ਘਰੋਂ ਵੀ ਜੁੱਤੀਆਂ ਖਾਂਦੇ ਹਾਂ, ਇੱਥੇ ਵੀ ਆ ਕੇ ਜੁੱਤੀਆਂ ਖਾਂਦੇ ਹਾਂ। ਹੁਣ ਤੁਹਾਡੇ ਸਾਹਮਣੇ ਸੀਗਾ ਤਲਖੀ ਵਾਲਾ ਮਾਹੌਲ ਹੋ ਗਿਆ ਉਰੇ, ਠੀਕ ਆ।
ਜੀ।
ਹੁਣ ਅਸੀਂ ਨਾ ਤਾਂ ਉਹ ਵੀ ਸਾਡੇ ਭਾਈ ਆ, ਅਸੀਂ ਵੀ ਇੰਨੇ ਕੁ ਜੋਗੇ ਹੈ ਨਹੀਂ ਕਿ ਵੀ ਕਿਸੇ ਨਾਲ ਬਹਿਸ ਲਈਏ। ਜੇ ਹੁਣ ਕੋਈ ਗੱਲ ਮਾੜੀ ਚੰਗੀ ਮੂੰਹੋਂ ਨਿਕਲ ਜਾਵੇ, ਫਿਰ ਕਹਿੰਦੇ ਵੀ ਉਹ ਫਲਾਨੇ ਨੇ ਸਾਨੂੰ ਐਵੇਂ ਬੋਲਤਾ। ਚਲੋ ਠੀਕ ਆ, ਬਾਕੀ ਅਸੀਂ ਕਿਸੇ ਨੂੰ ਕੋਈ ਗਲਤ ਬੋਲਿਆ ਖਿਮਾ ਦੇ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੀ ਕੋਈ ਜੀਐਮ ਸਾਹਿਬ ਜਾਂ ਸੁਪਰਡੈਂਟ ਸਾਹਿਬ ਨਾਲ ਕੋਈ ਹੋਈ ਹੈ ਗੱਲ ਕੋਈ ਇਸ ਬਾਰੇ?
ਸੁਪਰਡੈਂਟ ਸਾਹਿਬ ਨੇ ਵੀ ਕਿਹਾ ਸੀਗਾ ਵੀ ਤੁਸੀਂ ਸਾਈਡ 'ਤੇ ਬੈਠੋ, ਵੀ ਜਦੋਂ ਵੀ ਕੋਈ ਤੁਹਾਡੇ ਨਾਲ ਗੱਲ ਹੋਊਗੀ ਤੁਹਾਨੂੰ ਦੱਸ ਦਾਂਗੇ। ਸਾਨੂੰ ਬੈਠਿਆਂ ਨੂੰ 12-13 ਦਿਨ ਹੋ ਗਏ, ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ ਇਹਦੇ ਬਾਰੇ, ਕੋਈ ਗੱਲਬਾਤ ਨਹੀਂ।
12-13 ਦਿਨਾਂ ਤੋਂ ਕੋਈ ਗੱਲਬਾਤ ਨਹੀਂ ਹੋਈ।
ਮਾੜੀ ਮੋਟੀ ਗੱਲਬਾਤ ਹੁੰਦੀ ਆ ਵੀ ਹਾਂ ਉਹਨਾਂ ਨਾਲ ਸਾਡੀ ਗੱਲ ਹੋ ਗਈ, ਨਹੀਂ ਹੋਈ, ਉੱਪਰੋਂ ਕੋਈ ਜਵਾਬ ਨਹੀਂ। ਜਿਹੜੇ ਸਾਡੇ ਮਾਲਕ ਆ ਨਾ ਉਹ ਕੋਈ ਜਵਾਬ ਦੇ ਰਿਹਾ, ਨਾ ਸਾਨੂੰ ਇਹ ਦੱਸ ਰਹੇ ਆ। ਅਸੀਂ ਕੰਮ ਕਰਨਾ ਚਾਹੁੰਦੇ ਹਾਂ ਪਹਿਲੀ ਗੱਲ ਤਾਂ। ਦੂਜੀ ਗੱਲ, ਸਾਨੂੰ ਪਿਓਰਟੀ ਸਾਡੀ ਇਹ ਵੀ ਸਾਡੀ 4 ਮਹੀਨੇ ਦੀ ਸੈਲਰੀ ਦਿੱਤੀ ਜਾਵੇ। ਤੀਜੀ ਇਹ ਆ ਵੀ ਸਾਡੀ ਨੌਕਰੀ ਸਿਕਿਉਰ ਕਰੀ ਜਾਵੇ। ਅਸੀਂ ਇਹ ਤਾਂ ਨਹੀਂ ਕਹਿੰਦੇ ਹੈਗੇ ਵੀ ਸਾਨੂੰ ਕਦੇ ਕਹਿ ਦਿੰਦੇ ਆ ਵੀ ਤੁਹਾਨੂੰ ਅੱਜ ਤੋਂ ਕੰਮ ਸ਼ੁਰੂ ਕਰ ਲਓ, ਕੱਲ੍ਹ ਤੋਂ ਸ਼ੁਰੂ ਕਰ ਲਓ, ਪਰ ਸਾਨੂੰ ਕੁਝ ਦੱਸੋ ਤਾਂ ਸਹੀ, ਜੁਆਇਨਿੰਗ ਆਫਰ ਲੈਟਰ ਕੁਛ ਤਾਂ ਦੇਵੋ, ਤਾਂ ਹੀ ਅਸੀਂ ਕੰਮ ਕਰਾਂ। ਕੱਲ੍ਹ ਨੂੰ ਮੰਨ ਲਓ ਉਹ ਮਾਲਕ ਆ ਗਿਆ, ਮਾਲਕ ਕਹੂਗਾ ਸਾਡੇ ਨਾਲ ਕਰੋ, ਮੈਂ ਤੁਹਾਨੂੰ 20 ਦਿਨ ਦੀ ਸੈਲਰੀ ਨਹੀਂ ਦਿੰਦਾ, ਮਹੀਨੇ ਦੀ ਦਿੰਦਾ।
ਇੱਕ ਤੁਸੀਂ ਹੋਰ ਬੈਕ ਕੈਮਰਾ ਗੱਲ ਕਰ ਰਹੇ ਸੀਗੇ, ਆਫ ਕੈਮਰਾ, ਕਿ ਦੱਸ ਰਹੇ ਸੀ ਕਿ ਬੰਦੇ ਕਹਿੰਦੇ ਤੁਹਾਡੀ ਪਤਾ ਨਹੀਂ ਸੁਪਰਡੈਂਟ ਨਾਲ ਗੱਲ ਹੋਈ ਸੀ, ਪਤਾ ਨਹੀਂ ਜੀਐਮ ਨਾਲ, ਕਿ ਤੁਸੀਂ ਪਿਛਲੀ ਛੱਡੋ ਤੇ ਨਵੇਂ ਸਿਰੋਂ ਕੰਮ ਸ਼ੁਰੂ ਕਰੋ।
ਹਾਂਜੀ, ਉਹ ਸਾਨੂੰ ਮਾੜੀ ਮਾੜੀ ਹਾਸੇ ਵਾਲੀ ਗੱਲ ਹੀ ਆ ਵੀ ਪਿੰਨ ਕਰਦੇ ਰਹਿੰਦੇ ਵੀ ਤੁਹਾਨੂੰ ਬਾਅਦ ਪਹਿਲਾਂ ਦੱਸਿਆ ਸੀ ਵੀ ਸੈਲਰੀ ਤੁਹਾਨੂੰ ਮਿਲਣੀ ਨਹੀਂ 4 ਮਹੀਨੇ ਦੀ।
ਉਹ ਕੀ ਮਸਲਾ ਦੱਸ ਦਿਓ ਮੈਨੂੰ।
ਅਸੀਂ 4 ਮਹੀਨੇ ਦੀ ਸੈਲਰੀ ਛੱਡਣੀ ਨਹੀਂ ਗੀ, ਚਾਹੇ ਸਾਨੂੰ ਕਿਸੇ ਸਟਰਕਚਰ ਨਾਲ ਦੇ ਦਿਓ, ਪਰ ਅਸੀਂ ਸੈਲਰੀ 4 ਮਹੀਨੇ ਲੈ ਕੇ ਅੱਗੇ ਕੰਮ ਕਰਨਾ।
ਨਹੀਂ, ਇਹ ਤੁਹਾਨੂੰ ਪਹਿਲਾਂ ਦੱਸਿਆ ਗਿਆ ਸੀ ਕਿ ਸੈਲਰੀ ਮਿਲਣੀ ਨਹੀਂ?
ਹਾਂਜੀ, ਸਾਨੂੰ ਵਿੱਚ ਵਿੱਚ ਪਿੰਨ ਕਰਦੇ ਰਹਿੰਦੇ ਆ ਵੀ ਹਾਂ ਭਾਈ ਇਹ 4 ਮਹੀਨੇ ਦੀ ਅਸੀਂ ਕਿਉਂ ਦਈਏ।
ਕੌਣ ਕੌਣ ਦੱਸਦਾ ਰਿਹਾ ਤੇ ਕੌਣ ਕਹਿ ਰਿਹਾ ਤੁਹਾਨੂੰ?
ਇਹ ਸ਼ੂਗਰ ਪ੍ਰਬੰਧਕ
ਉਹ ਕਹਿ ਰਹੇ ਕਿ ਅਸੀਂ ਤੁਹਾਨੂੰ ਤਨਖਾਹ ਦੇਣ ਦਾ ਆਸ਼ਵਾਸਨ ਨਹੀਂ ਦੇ ਸਕਦੇ ਹੈ ਕਿ ਸਾਡੇ ਹੱਥ 'ਚ ਕੋਈ ਇੱਦਾਂ ਦੀ ਪਾਵਰ ਨਹੀਂ ਜਿਹੜਾ ਅਸੀਂ ਤੁਹਾਨੂੰ ਲਿਖਤ 'ਚ ਦੇ ਦਈਏ ਜਾਂ ਅਸੀਂ ਮੂੰਹੋਂ ਬੋਲ ਦਈਏ ਜਾਂ ਤੁਹਾਨੂੰ ਦੱਸ ਦਈਏ ਅਸੀਂ 2
ਹਾਂ
ਇਹ ਕਦੋਂ ਦੀ ਗੱਲ ਤੁਸੀਂ ਕਰ ਰਹੇ ਆ?
ਮਹੀਨੇ। ਇਹ ਮਤਲਬ ਹੁਣ ਤੁਹਾਨੂੰ ਅਸੀਂ ਦੱਸ ਨਹੀਂ ਸਕਦੇ ਕਿ ਰਿਟਨ 'ਚ ਸਾਡੇ ਨਾਲ ਕੋਈ ਗੱਲ, ਇਹ ਫੇਸ ਟੂ ਫੇਸ ਗੱਲ ਹੋ ਰਹੀ ਹੈ ਸਾਡੀ, ਵਰਬਲੀ ਗੱਲ ਹੋ ਰਹੀ ਹੈ।
ਵਰਬਲੀ ਗੱਲ ਹੋਈ। ਅੱਛਾ,
ਇਹ ਕੋਈ ਰਿਟਨ 'ਚ ਕੋਈ ਕਿਸੇ ਦਾ ਕਿਸ ਤਰ੍ਹਾਂ ਦਾ ਕੋਈ ਆਰਡਰ ਨਹੀਂ ਰਿਟਨ 'ਚ।
ਲਾਸਟ ਸਵਾਲ, ਜੇਕਰ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਮੰਨ ਲਓ ਤੁਹਾਨੂੰ ਜੋਬ ਦੇ ਵਿੱਚ ਨਹੀਂ ਰੱਖਿਆ ਜਾਂਦਾ ਜਾਂ ਤੁਹਾਡੀ ਤਨਖਾਹ ਨਹੀਂ ਦਿੱਤੀ ਜਾਂਦੀ ਹੈ, ਫਿਰ ਉਸ ਤੋਂ ਬਾਅਦ ਤੁਹਾਡੇ
ਗੱਲਾਂ ਭਾਜੀ ਆਪਾਂ ਸ਼ੇਅਰ ਵੀ ਨਹੀਂ ਕਰ ਸਕਦੇ।
ਫਿਰ ਅਸੀਂ ਸੰਘਰਸ਼
ਅਸੀਂ
ਵੱਲੋਂ ਕੀ ਕੀਤਾ ਜਾਊਗਾ?
ਤੱਕ।
ਬਣਦੀ ਕਾਰਵਾਈ ਕਰਾਂਗੇ ਕੰਜ਼ੂਮਰ।
ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।
ਭਾਜੀ ਮੇਨ ਗੱਲ ਪਤਾ ਕੀ ਆ?
ਹੋਰ ਸਾਡੇ।
ਮੇਨ ਗੱਲ ਦੇਖੋ ਇਹ ਆ, ਜੇ ਤਾਂ ਇਹ power plant ਨਹੀਂ ਚੱਲਦਾ, suger mill ਦਾ 2025-26 ਦਾ ਜਿਹੜਾ ਪੜਾਈ ਸੀਜ਼ਨ ਆ ਉਹ ਨਹੀਂ ਚੱਲੂਗਾ।
ਕਿਸੇ ਵੀ ਹਾਲਤ ਦੇ ਵਿੱਚ ਜੇਕਰ ਮਿੱਲ ਵਾਲੇ ਕਹਿਣ ਵੀ ਅਸੀਂ ਆਪਣਾ ਪਲਾਂਟ ਜਿਹੜਾ ਹੈਗਾ ਆਪਣੇ ਅੰਡਰ ਲੈ ਲਿਆ, ਅਸੀਂ ਬਾਹਰੋਂ ਟੀਮ ਲਿਆਉਂਦੇ ਹਾਂ, ਅਸੀਂ ਬਾਹਰੋਂ ਟੀਮ ਲਿਆ ਕੇ ਇਸ ਪਲਾਂਟ ਨੂੰ ਚਲਾਵਾਂਗੇ, ਤੁਹਾਨੂੰ ਅਸੀਂ ਜੋਬ 'ਤੇ ਨਹੀਂ ਰੱਖਾਂਗੇ, ਇਹ ਭਾਜੀ 100% ਨਹੀਂ ਚੱਲਣਾ।
ਪਰਸੈਂਟ ਚਾਂਸ ਨਹੀਂ ਹੈ ਕਿ ਚੱਲ ਜਾਏਗਾ।
ਉਹਦੇ ਵਿੱਚ ਵੀ ਬਹੁਤ ਕੜੀਆਂ ਸਰ ਜੁੜੀਆਂ ਵਾ,
ਉਹਦੇ ਵਿੱਚ ਵੀ ਕੁਛ ਇੱਦਾਂ ਦੇ ਬੰਦੇ ਸਾਡੇ ਇੰਸਟਰੂਮੈਂਟ ਦੇ ਲੈ ਲਓ, ਇਲੈਕਟ੍ਰੀਕਲ ਦੇ ਲੈ ਲਓ, ਮਕੈਨੀਕਲ ਦੇ ਲੈ ਲਓ, ਹਰ ਇੱਕ ਫੀਲਡ ਦੇ ਵਿੱਚ ਇੱਦਾਂ ਦਾ ਬੰਦਾ ਜਿਹਨੂੰ ਇਹਦੇ ਬਾਰੇ ਪਤਾ ਆ।
ਨੌਲੇਜ।
ਕੋਈ ਬੰਦਾ ਇਹਦੇ ਵਿੱਚ ਨਵਾਂ ਨਹੀਂ ਹੈਗਾ। ਹਰ ਬੰਦਾ ਜਿਹੜਾ ਕੰਮ ਕਰ ਰਿਹਾ ਇੱਥੇ 5-5, 600 ਸਾਲ ਤੋਂ ਕੰਮ ਕਰ ਰਿਹਾ।
ਭਾਜੀ, ਇਹ ਰੋਬੋਟ ਟੈਕਨੋਲੋਜੀ 'ਤੇ ਕੰਮ ਕਰਦੀ ਹੈ, ਕੋਈ ਆਮ।
ਠੀਕ ਹੈ ਜੀ। ਇਹ ਬਹੁਤ ਬਹੁਤ ਭਾਜੀ ਭਿਆਨਕ ਸਿੱਟੇ ਨਿਕਲਣੇ ਆ। ਕੁਦਰਤੀ ਮਾਰ ਤਾਂ ਪਹਿਲੇ ਕਿਸਾਨਾਂ 'ਤੇ ਪਈ ਹੋਈ ਆ ਹੜ੍ਹਾਂ ਦੀ।
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ
ਨੰਬਰ 2 'ਤੇ ਆ ਗੰਨਾ ਸਾਡਾ ਸੀਜ਼ਨ ਜਿਹੜਾ ਇਹ ਪੜਾਈ ਸੀਜ਼ਨ ਤਾਂ ਸ਼ੁਰੂ ਆ, ਸਤੰਬਰ ਚੱਲ ਪਿਆ, ਮੂਹਰੇ ਅਕਤੂਬਰ ਆ ਗਿਆ ਜੀ, ਅਕਤੂਬਰ ਨਵੰਬਰ
ਨਵੰਬਰ 'ਚ ਸ਼ੁਰੂ ਆ,
ਨਵੰਬਰ 'ਚ ਆਪਣੇ ਮਿਲ
ਦੇ ਵਿੱਚ ਸ਼ੁਰੂ ਹੋ ਜਾਣਾ। ਇਹ ਕਿਸਾਨਾਂ ਲਈ, ਇਹ ਸਾਡੇ ਲਈ ਨਹੀਂ ਇਕੱਲੀ ਔਖੀ ਹੈਗੀ, ਇਹ suger mill ਵੀ ਔਖੀ ਹੈ ਅਤੇ ਗਾਹਾਂ ਆਉਣ ਵਾਲੇ ਸਾਡੇ ਕਿਸਾਨ ਜਿਹੜੇ ਵੀਰ ਆ ਉਹਨਾਂ ਲਈ ਵੀ ਔਖੀ ਆ।
ਉਹਨਾਂ ਲਈ ਬਹੁਤ ਔਖਾ।
ਉਹਨੀ ਤੰਗ ਹੋਣਾ ਇੱਥੇ ਆ ਕੇ। ਪਿਛਲੀ ਵਾਰ ਕੀ ਹੋਇਆ, ਜਦੋਂ power plant ਨਹੀਂ ਚੱਲਿਆ ਤਾਂ ਇਹਨੀ ਗੰਨਾ ਕਨਵਰਟ ਕੀਤਾ। ਗੰਨਾ ਕਨਵਰਟ ਕਰਨ ਦੇ ਬਾਅਦ ਭਾਜੀ ਕਈ ਐਕਸੀਡੈਂਟ ਵੀ ਹੋਏ ਆ ਅਤੇ ਕਈ ਬੰਦਿਆਂ ਨੂੰ ਪੈਸੇ ਵੀ ਨਹੀਂ ਮਿਲੇ।
ਹਾਂ, ਪੈਸੇ ਵੀ ਨਹੀਂ ਮਿਲੇ।
ਜਿਹੜਾ suger mill ਨੇ ਗੰਨਾ ਕਨਵਰਟ ਕੀਤਾ ਉਹਦੇ ਪੈਸੇ ਵੀ ਨਹੀਂ ਮਿਲੇ। ਹੁਣ ਤੱਕ ਕਿਸਾਨ ਧਰਨੇ ਲਾਉਂਦੇ ਆਏ ਆ ਗੇਟ ਦੇ ਮੂਹਰੇ, ਜਿਨ੍ਹਾਂ ਨੂੰ ਪੈਸੇ ਹਲੇ ਤੱਕ ਨਹੀਂ ਮਿਲੇ।
ਧਰਨੇ
ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਇਹਨੂੰ ਚਲਾਓ, ਸਾਡੀਆਂ ਸੈਲਰੀਆਂ ਦਿਓ, ਅਸੀਂ ਤੁਹਾਡੇ ਨਾਲ ਰਲ ਮਿਲ ਕੇ ਕੰਮ ਕਰਨਾ ਚਾਹੁੰਦੇ ਹਾਂ।
ਹਜੇ ਤੱਕ ਵੀ ਲੱਗਦੇ। ਚਲਾਓ, ਸੈਲਰੀਆਂ ਦਿਓ, ਕੰਮ ਕਰਨ ਤਿਆਰ ਆ।
ਠੀਕ ਹੈ ਜੀ। ਇਹੀ ਸਾਡੀ ਬੇਨਤੀ ਵੀ ਸਾਡੀ ਪਹਿਲੀ ਜਿਹੜੀ ਪ੍ਰਿਓਰਟੀ ਆ ਉਹ ਸਾਡੀ ਹੈਗੀ ਸੈਲਰੀ।
ਸੈਲਰੀ।
ਹਰ ਇੱਕ ਬੰਦੇ ਨੂੰ ਇਸ ਟਾਈਮ ਭਾਜੀ ਲੋੜ ਆ। ਅਸੀਂ ਤਾਂ ਮਿਲ ਨੂੰ ਵੀ ਇਹੀ ਕਹਿੰਦੇ, ਜੇ ਤੁਸੀਂ ਚਲਾਉਣਾ ਤਾਂ ਸਾਨੂੰ ਦੱਸੋ, ਸਾਡੀਆਂ ਸੈਲਰੀਆਂ ਸਾਨੂੰ ਦੱਸੋ, ਅਸੀਂ ਕੰਮ ਸ਼ੁਰੂ ਕਰਦੇ ਹਾਂ। ਅਸੀਂ ਪਿਛਲੇ ਸਾਲਾਂ ਤੋਂ ਵੀ ਕੰਮ ਕਰਦੇ ਹੀ ਆ ਰਹੇ ਹਾਂ, ਸਾਨੂੰ ਹੋਰ ਕਰਨ ਦੇ ਵਿੱਚ ਕੋਈ ਹਰਜ ਨਹੀਂ ਹੈਗਾ ਭਾਜੀ।
ਆਪਣਾ ਦਿਓ ਸਾਨੂੰ, ਆਪਣੇ ਅੰਦਰ ਲਓ, ਸਾਨੂੰ ਲੈਟਰ ਦੇਵੋ, ਜੰਦੇ ਖੋਲ੍ਹੋ, ਅਸੀਂ ਕੰਮ ਕਰੀਏ।
ਕੰਮ ਕਰੀਏ।
ਕੰਮ ਕਰਨਾ ਇਸ ਤਾਂ ਆਪਣਾ ਖਰਚਾ ਕਰਕੇ, ਰੋਟੀ ਪਾਣੀ ਘਰ ਤੋਂ ਲੈ ਕੇ, ਪੈਟਰੋਲ ਪਵਾ ਕੇ, ਮੋਟਰਸਾਈਕਲ 'ਚ ਜਿੱਦਾਂ ਵੀ ਆ ਰਹੇ, ਆਪਾਂ ਕਿਰਾਇਆ ਖਰਚ ਕਰ ਰਹੇ। ਜਿਹੜੇ ਬੰਦੇ ਇੱਥੇ ਕਿਰਾਏ 'ਤੇ ਰਹਿ ਰਹੇ, ਉਹ ਡੇਲੀ ਦਾ ਕਿਰਾਇਆ ਦੇ ਰਹੇ, ਆਪਣੀ ਰੋਟੀ ਪਾਣੀ ਦਾ ਖਰਚਾ ਕਰ ਰਹੇ, ਅਸੀਂ ਤਾਂ ਖਰਚਾ ਉਨਾ ਹੀ ਕਰ ਰਹੇ ਆ, ਪਰ ਸਾਨੂੰ ਮਿਲ ਕੁਛ ਨਹੀਂ ਰਿਹਾ ਹੈਗਾ ਕਿ ਸਾਨੂੰ ਸਾਡਾ ਜੋ ਲੈਟਰ ਹੈ, ਜੋ ਤੁਸੀਂ ਕਾਰਵਾਈ ਕਰਨੀ ਕਰਕੇ ਸਾਨੂੰ ਕੰਮ 'ਤੇ ਲਗਾਓ, ਅਸੀਂ ਕੰਮ ਕਰੀਏ ਤਾਂ ਅਸੀਂ ਪੈਸੇ।
ਸਾਥੀਓ, ਤੁਸੀਂ ਤਸਵੀਰਾਂ ਦੇਖ ਲਈਆਂ ਕਿ ਜਿੰਨੇ ਮਿੱਲ ਦੇ ਵਰਕਰ ਨੇ ਜੋ ਕਿ ਬੜੇ ਪਰੇਸ਼ਾਨ ਨੇ, ਹਰ ਇੱਕ ਦੀ ਅੱਖ ਦੇ ਵਿੱਚ ਨਮੀ ਵੀ ਮਹਿਸੂਸ ਕੀਤੀ ਜਾਂਦੀ ਹੈ, ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਸਮਾਂ ਆ, ਮਹਿੰਗਾਈ ਦਾ ਇੰਨਾ ਸਮਾਂ ਆ, ਗੁਜ਼ਾਰਾ ਦਾ ਨਹੀਂ ਹੁੰਦਾ। ਐਮ ਸਾਹਿਬ ਵੀ ਇੱਥੇ ਹੈ ਨਹੀਂ, ਸੁਪਰਡੈਂਟ ਵੀ ਇੱਥੇ ਹੈ ਨਹੀਂ ਹੈ। ਅਸੀਂ ਉਹਨਾਂ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਲੇਕਿਨ ਉਹ ਮੌਕੇ 'ਤੇ ਮੌਜੂਦ ਨਹੀਂ ਆ। ਤੁਸੀਂ ਦੇ 11:04 ਹੋ ਗਏ ਆ ਤੇ ਤਕਰੀਬਨ ਤਕਰੀਬਨ ਅੱਧੇ ਘੰਟੇ ਤੋਂ ਅਸੀਂ ਵੇਟ ਕਰ ਰਹੇ ਹਾਂ। ਜਦੋਂ ਇੱਥੇ ਜਿਹੜੇ ਪ੍ਰਸ਼ਾਸਨ ਬਾਹਰ ਖੜ੍ਹਿਆ, ਉਹਨਾਂ ਨੂੰ ਪੁੱਛਿਆ ਗਿਆ, ਉਹ ਕਹਿੰਦੇ ਬਾਹਰ ਕਿਤੇ ਗਏ ਆ। ਬਾਕੀ ਆਉਣ ਵਾਲੇ ਸਮੇਂ 'ਚ ਜੋ ਵੀ ਕੋਈ ਅਪਡੇਟ ਆਊਗੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਸਤਿ ਸ਼੍ਰੀ ਅਕਾਲ।